ਡਾਕਟਰ ਦੇ ਘਰ ਵਾਈਫਾਈ ਲਗਾਉਣ ਵਾਲਿਆਂ ਨੇ ਕਰ ਦਿੱਤਾ ਵੱਡਾ ਕੰਡ ਮੈਂ ਤਾਂ ਮੇਰੇ ਫਾਦਰ ਸਾਹਿਬ ਖਾਣਾ ਖਾ ਕੇ ਰੈਸਟ ਕਰ ਰਹੀ ਸੀ ਤੇ ਬਾਹਰ ਦੀ ਬੈਲ ਵਜੀ ਆ ਤੇ ਮੈਂ ਗੇਟ ਖੋਲੇ ਜਾ ਕੇ ਦੋ ਅਣਪਛਾਤੇ ਲੜਕੇ ਸੀਗੇ ਤੇ ਕਹਿੰਦੇ ਕਿ ਤੁਹਾਡਾ ਵਾਈਫਾਈ ਜੀਓ ਦਾ ਵਾ ਮੈਂ ਕਿਹਾ ਹਾਂਜੀ ਭਾਜੀ ਕਹਿੰਦੇ ਜੀ ਅਪਡੇਟ ਕਰਨਾ ਹੈ ਤਾਂ ਕਿ ਆਜੋ ਡਾਕਟਰ ਨੂੰ ਵਾਈਫਾਈ ਅਪਡੇਟ ਕਰਵਾਉਣਾ ਪਿਆ ਮਹਿੰਗਾ ਅੰਦਰ ਆਉਣ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਕਿ ਭਾਜੀ ਮੈਨੂੰ ਆਪਣਾ ਆਈਡਿਟੀ ਕਾਰਡ ਦਿਖਾਓ ਜੀ ਉਹਦਾ ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਭਾਜੀ ਆਈਡਿਟੀ ਕਾਰਡ ਦੇਣੇ ਤੁਸੀਂ ਸਾਨੂੰ ਇੱਕ ਕੁਰਸੀ ਦੇ ਦਿਓ ਤੇ ਨਾਲ ਪਾਣੀ ਦੇ ਦਿਓ ਤੇ ਮੈਂ ਉਹਨਾਂ ਵਾਸਤੇ ਜਦੋਂ ਪਾਣੀ ਲੈਣ ਗਿਆ ਹਾਂ ਜਿੱਦਾਂ ਹੀ ਮੈਂ ਪਾਣੀ ਲੈ ਕੇ ਆਇਆ ਉਹਨਾਂ ਨੇ ਪਿਸਤੌਲ ਕੱਢ ਕੇ ਮੇਰੀ ਵੱਖੀ ਤੇ ਲਗਾ ਦਿੱਤੀ ਤੇ ਮੈਨੂੰ ਮੇਰੇ ਫਾਦਰ ਸਾਹਿਬ ਵਾਲੇ ਕਮਰੇ 'ਚ ਲੈ ਗਏ ਉੱਥੇ ਜਾ ਕੇ ਸਾਨੂੰ ਦੋਵਾਂ ਨੂੰ ਧਮਕੀ ਲਈ ਹੈ ਕਿ ਤੁਸੀਂ ਗੋਲੀ ਖਾਣੀ ਹੈ ਜਾਂ ਜਾਂ ਤੁਹਾਡੇ ਕੋਲ ਜੋ ਹੈਗਾ ਉਹ ਤੁਸੀਂ ਕੱਢ ਦਿਓ ਆਈ ਕਾਰਡ ਮੰਗਣ ਤੋਂ ਬਾਅਦ ਪਿਸਤੌਲ ਦੀ ਨੋਕ ਤੇ ਲੁੱਟ ਲੈ ਗਏ ਸਾਰਾ ਸਮਾਨ ਜਦੋਂ ਮੇਰੇ ਫਾਦਰ ਸਾਹਿਬ ਦੇ ਨੂੰ ਗਨ ਪੁਆਇੰਟ ਤੇ ਲਿਆ ਤੇ ਫਿਰ ਮੈਂ ਡਰ ਦੇ ਮਾਰੇ ਨੇ ਆਪਣੀ ਅਲਮਾਰੀ ਖੋਲ੍ਹ ਦਿੱਤੀ ਤੇ ਮੇਰੇ ਲੋਕਰ ਚ ਜੋ ਵੀ ਸਮਾਨ ਸੀ ਉਹ ਸਾਰਾ ਲੈ ਗਏ ਸੋਨੇ ਦੇ ਗਹਿਣੇ ਮੋਬਾਈਲ 10000 ਰੁਪਏ ਨਕਦੀ ਚੋਰੀ ਕਰ ਚੋਰ ਹੋਏ ਰਫੂ ਚੱਕਰ ਸ਼ਬਦਾਂ ਦੀ ਤਾਕਤ ਦਾ ਇਵਨ ਮੀਡੀਆ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਆਸ਼ੂਦੀਪ ਕੌਰ ਸਵਾਗਤ ਕਰਦੀ ਹਾਂ ਡਾਕਟਰ ਨੂੰ ਵਾਈਫਾਈ ਲਵਾਉਣਾ ਉਸ ਵੇਲੇ ਮਹਿੰਗਾ ਪਿਆ ਜਦੋਂ ਘਰ ਦੇ ਵਿੱਚ ਵਾਈਫਾਈ ਲਗਾਉਣ ਵਾਲੇ ਆਉਂਦੇ ਨੇ ਅਤੇ ਉਸ ਤੋਂ ਬਾਅਦ ਉਹ ਪਿਸਤੌਲ ਦੀ ਲੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਇਹ ਸਾਰਾ ਮਾਮਲਾ ਅੰਮ੍ਰਿਤਸਰ ਦੇ ਅਧੀਨ ਆਉਂਦੇ ਇਲਾਕੇ ਤੋਂ ਸਾਹਮਣੇ ਆਇਆ ਜਿਸ ਦੇ ਵਿੱਚ ਜਦੋਂ ਡਾਕਟਰ ਦੇ ਘਰ ਵਾਈਫਾਈ ਲਗਾਉਣ ਵਾਲੇ ਆਉਂਦੇ ਨੇ ਲੁੱਟਦੀ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਇਸ ਸਾਰੀ ਘਟਨਾ ਤੋਂ ਬਾਅਦ ਇਸ ਪੂਰੇ ਮਾਮਲੇ ਤੇ ਡਾਕਟਰ ਦਾ ਕੀ ਕਹਿਣਾ ਆਓ ਸੁਣਦੇ ਹਾਂ ਉਹਨਾਂ ਤੋਂ ਸੋ ਮੇਰਾ ਨਾਮ ਰਾਜਨ ਕੁਮਾਰ ਹੈ ਜੀ ਐਡਰੈਸ ਮੇਰਾ 332 ਮਕਾਨ ਨੰਬਰ ਗਲੀ ਨੰਬਰ 11 ਗੁਰੂ ਰਾਮਦਾਸ ਐਵੇਨਿਊ ਮਜੀਠਾ ਰੋਡ ਗ੍ਰੀਨਫੀਲਡ ਅੰਮ੍ਰਿਤਸਰ ਕੀ ਗੱਲ ਹੋਈ ਸਰ ਤੁਹਾਡੇ ਅੱਜ ਕੋਈ ਵਾਰਦਾਤ ਹੋਈ ਹੈ ਜੀ ਕਰਦੇ ਸੀ ਭਾਜੀ ਮੈਂ ਦੁਪਹਿਰੇ ਬਾਈ ਪ੍ਰੋਫੈਸ਼ਨ ਡਾਕਟਰ ਹਾਂ ਕਲੀਨਿਕ ਆਪਣਾ ਆਫ ਕਰਕੇ ਘਰ ਖਾਣਾ ਖਾਣ ਗਿਆ ਸੀਗਾ ਤਾਂ ਮੈਂ ਤੇ ਮੇਰੇ ਫਾਦਰ ਸਾਹਿਬ ਖਾਣਾ ਖਾ ਕੇ ਰੈਸਟ ਕਰ ਰਏ ਸੀਗੇ ਤੇ ਬਾਹਰ ਦੀ ਬੈਲ ਵਜੀ ਆ ਤੇ ਮੈਂ ਗੇਟ ਖੋਲ੍ਹਿਆ ਜਾ ਕੇ ਦੋ ਅਣਪਛਾਤੇ ਲੜਕੇ ਸੀਗੇ ਤੇ ਕਹਿੰਦੇ ਕੀ ਤੁਹਾਡਾ ਵਾਈਫਾਈ ਜੀਓ ਦਾ ਵਾ ਮੈਂ ਕਿਹਾ ਹਾਂਜੀ ਭਾਜੀ ਕਹਿੰਦੇ ਜੀ ਅਪਡੇਟ ਕਰਨਾ ਹੈ ਮੈਂ ਕਿਹਾ ਆਜੋ ਅੰਦਰ ਆਏ ਨੇ ਅੰਦਰ ਆਉਣ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਕਿ ਭਾਜੀ ਮੈਨੂੰ ਆਪਣਾ ਆਧਾਰ ਕਾਰਡ ਉਹ ਸੌਰੀ ਆਈਡਿਟੀ ਕਾਰਡ ਦਿਖਾਓ ਜੀ ਉਹਦਾ ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਭਾਜੀ ਆਈਡਿਟੀ ਕਾਰਡ ਦੇਣੇ ਤੁਸੀਂ ਸਾਨੂੰ ਇੱਕ ਕੁਰਸੀ ਦੇ ਦਿਓ ਤੇ ਨਾਲ ਪਾਣੀ ਦੇ ਦਿਓ ਤੇ ਮੈਂ ਉਹਨਾਂ ਵਾਸਤੇ ਜਦੋਂ ਪਾਣੀ ਲੈਣ ਗਿਆ ਆਵਾ ਜਿੱਦਾਂ ਮੈਂ ਪਾਣੀ ਲੈ ਕੇ ਆਇਆ ਉਹਨਾਂ ਨੇ ਪਿਸਤਲ ਕੱਢ ਕੇ ਮੇਰੀ ਵਖੀ ਤੇ ਲਗਾ ਦਿੱਤੀ ਤੇ ਮੈਨੂੰ ਮੇਰੇ ਫਾਦਰ ਸਾਹਿਬ ਵਾਲੇ ਕਮਰੇ 'ਚ ਲੈ ਗਏ ਉੱਥੇ ਜਾ ਕੇ ਸਾਨੂੰ ਦੋਵਾਂ ਨੂੰ ਧਮਕੀ ਲਈ ਹੈ ਕਿ ਤੁਸੀਂ ਗੋਲੀ ਖਾਣੀ ਹੈ ਜਾਂ ਜਾਂ ਤੁਹਾਡੇ ਕੋਲ ਜੋ ਹੈਗਾ ਉਹ ਤੁਸੀਂ ਕੱਢ ਦਿਓ ਤੇ ਮੈਂ ਉਹਨਾਂ ਨੂੰ ਬੜੀ ਰਿਕੁਐਸਟ ਕੀਤੀ ਬੜੇ ਤਰਲੇ ਮਾਰੇ ਉਹਨਾਂ ਦੇ ਬਟ ਉਹ ਨਹੀਂ ਮੰਨੇ ਹਾਰ ਕੇ ਲਾਸਟ ਉਹਨਾਂ ਨੇ ਜਦੋਂ ਮੇਰੇ ਫਾਦਰ ਸਾਹਿਬ ਦੇ ਨੂੰ ਗਨ ਪੁਆਇੰਟ ਤੇ ਲਿਆ ਤੇ ਫਿਰ ਮੈਂ ਡਰਦੇ ਮਾਰੇ ਨੇ ਆਪਣੀ ਅਲਮਾਰੀ ਖੋਲ੍ਹ ਦਿੱਤੀ ਤੇ ਮੇਰੇ ਲੋਕਰ 'ਚ ਜੋ ਵੀ ਸਮਾਨ ਸੀ ਉਹ ਸਾਰਾ ਲੈ ਗਏ ਕਿਸ ਤਰ੍ਹਾਂ ਸੀ ਮਤਲਬ ਕੀ ਉਹਨਾਂ ਦੀ ਵੇਸ਼भूषा ਸਾਰਾ ਮੂੰਹ ਟੱਕੇ ਸੀ ਕਿਸ ਤਰ੍ਹਾਂ ਮਤ ਲੜਕੇ ਮੈਨੂੰ ਪੰਜਾਬੀ ਨਹੀਂ ਸੀ ਲੱਗ ਰੇ ਹਿੰਦੀ ਤੇ ਪੰਜਾਬੀ ਮਿਕਸ ਕਰਕੇ ਬੋਲਦੇ ਪਏ ਸੀ ਜੀ ਪਿਸਟਲ ਇੱਕੋ ਹੀ ਨਾਲ ਕੋ ਹਾਂਜੀ ਇੱਕੋ ਹੀ ਸੀ ਜੀ ਭਾਜੀ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਕੀ ਕੀ ਲੱਗੇ ਨੁਕਸਾਨ ਭਾਜੀ ਮੇਰਾ 10000 ਰੁਪਏ ਕੈਸ਼ ਸੀਗਾ ਇੱਕ ਮੋਬਾਈਲ ਸੀ Samsung Note ਤੇ ਇੱਕ 골ਡ ਸੀਗਾ ਮੇਰੇ ਕੋਲ ਜਿਹੜੀ ਸਾਡੀ ਕਹ ਲੋ ਜੱਦੀ ਪੁਸ਼ਤੀ ਜਮਾ ਪੂੰਜੀ ਸੀਗੀ ਉਹ ਸਾਰੇ ਲੈ ਗਏ ਕੈਸ਼ ਵੀਰਾ ਕੀ ਸੀ 10000 ਰੁਪਏ ਕੈਸ਼ ਸੀਗਾ 골ਡ ਹੈਗਾ ਸੀ 250 ਗ੍ਰਾਮ ਦੇ ਕਰੀਬ ਪੁਲਿਸ ਨੂੰ ਕੰਪਲੇਨਟ ਕਰਤੀ ਹੈ ਹਾਂਜੀ ਸਰ ਪੁਲਿਸ ਨੂੰ ਕੰਪਲੇਨਟ ਕਰਤੀ ਹੈ ਜੀ ਡਿਪਟੀ ਸਾਹਿਬ ਆਪ ਆਏ ਸੀ ਐਸਐਚਓ ਸਾਹਿਬ ਆਪ ਆਏ ਸੀਗੇ ਆ ਕੇ ਸਾਰਾ ਮੌਕੇ ਦਾ ਮੌਜਨਾ ਕਰਕੇ ਵੇਰਵਾ ਲੈ ਕੇ ਤੇ ਚਲੇ ਗਏ ਸੀ ਫ੍ਰੈਂਸੀਕ ਟੀਮ ਵੀ ਆਈ ਸੀ ਉਹ ਵੀ ਆਪਣੇ ਫਿੰਗਰਪ੍ਰਿੰਟ ਵਗੈਰਾ ਲੈ ਗਏ ਉੱਥੇ ਹੀ ਦੂਜੇ ਪਾਸੇ ਇਸ ਸਬੰਧੀ ਜਦੋਂ ਪੁਲਿਸ ਅਧਿਕਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਕੈਮਰੇ ਅੱਗੇ ਇਸ ਘਟਨਾ ਨੂੰ ਟਾਲ ਮਟੋਲ ਕਰਦੇ ਨਜ਼ਰ ਆਏ ਨੇ ਅਤੇ ਉਨ੍ਹਾਂ ਨੇ ਕਿਹਾ ਕਿ ਸਾਡੇ ਉੱਚ ਅਧਿਕਾਰੀ ਹੀ ਤੁਹਾਡੇ ਨਾਲ ਗੱਲ ਕਰ ਸਕਦੇ